ਹਾਂਜੀ, ਇਹ ਵਾਲੇ ਸੂਟ ਪਿਓਰ ਪਸ਼ਮੀਨਾ ਦੇ ਹੋਣਗੇ। ਇਹਦੇ ਉੱਤੇ ਆਰੀ ਵਰਕ ਹੈ, ਆਲ ਓਵਰ ਸੂਟ ਰਹੇਗਾ। ਨਾਲ ਇਹਦੇ ਸ਼ਾਲ ਦੇ ਉੱਤੇ ਵੀ ਆਰੀ ਵਰਕ ਬਣਿਆ ਹੋਇਆ, ਫੋਰ ਸਾਈਡ ਵਰਕ ਹੈ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ ਜੀ। ਤੇ ਇਹ ਵਾਲੇ ਵੀ ਗਰਮ ਸੂਟ ਨੇ, ਖਾਨੀ ਪਸ਼ਮੀਨਾ ਦੇ ਬਿਲਕੁਲ ਗਰਮ ਸੂਟ ਨੇ। ਇਹਦੇ ਨਾਲ ਵੀ ਸ਼ਾਲ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ, ਤੇ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ, ਜੋ ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਤੇ ਆਪਾਂ ਜੋਰਜੱਟ ਦੇ ਵੀ ਸੂਟ ਇਹਦੇ ਵਿੱਚ ਘੱਟ ਪ੍ਰਾਈਸ ਦੇ ਵਰਕ ਵਾਲੇ ਲੈ ਕੇ ਆਏ ਹਾਂ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਇਹ ਵਾਲਾ ਜੋਰਜੱਟ ਫੈਬਰਿਕ ਰਹੇਗਾ। ਇਹਨਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਨੇ, ਨਾਲ ਪਲੇਨ ਬਾਟਮ ਰਹੇਗੀ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਇਹਨਾਂ ਦੀ, ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਪਿਓਰ ਪਸ਼ਮੀਨਾ ਦੇ ਸੂਟ ਰਹਿਣਗੇ ਜੀ, ਵਿਦਆਊਟ ਦੁਪੱਟਾ ਨੇ ਇਹ ਸੂਟ। ਬਾਜ਼ੂ ਵਰਕ, ਘੇਰਾ ਵਰਕ ਆਏਗਾ ਇਹਨਾਂ ਦੇ ਉੱਪਰ, ਤੇ ਇਹਨਾਂ ਦੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੁਸੀਂ ਐਡਰੈਸ ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ ਘੱਟ ਪ੍ਰਾਈਸ ਦੇ ਵਿੱਚ, ਗਰਮ ਸੂਟ ਨੇ ਇਹ ਪਸ਼ਮੀਨੇ ਦੇ, ਤੇ ਬਾਏ ਕਰ ਸਕਦੇ ਹੋ ਜੀ। ਆਪਣੇ WhatsApp number ਤੇ ਮੈਸੇਜ ਪਾ ਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ, ਜੋ ਵੀ ਪ੍ਰਾਈਸ ਮੈਂਸ਼ਨ ਹੈ ਸੇਮ ਪ੍ਰਾਈਸ ਲੱਗੇਗਾ। Thank you so much.